ਹਾਂਜੀ, ਸ- ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਮੀ ਬਾਈ ਤੇ ਮੈਂ ਅੱਜ ਇੱਥੇ ਗੁੜ ਦੀ ਘੁਲਾੜੀ ਤੇ ਖੜਾ, ਜਿਹਦਾ ਨਾਮ ਹੈ ਸਰਦਾਰ ਜੀ ਗੁੜ। ਤੇ ਇਸ ਕਰਕੇ ਖੜਾ ਕਿ ਇੱਥੇ ਆਰਗੈਨਿਕ ਗੰਨਾ ਹੈ ਤੇ ਬਿਨਾਂ ਮਿੱਠੇ ਸੋਡੇ ਤੋਂ, ਬਿਨਾਂ ਕਿਸੇ ਹੋਰ ਮਿਲਾਵਟ ਤੋਂ ਬਿਲਕੁਲ ਆਰਗੈਨਿਕ ਗੁੜ ਤਿਆਰ ਹੁੰਦਾ ਹੈ, ਸ਼ੱਕਰ ਤਿਆਰ ਹੁੰਦੀ ਹੈ। ਬਾਕੀ ਕਈ ਲੋਕ ਸ਼ੌਕੀਨ ਟਿੱਕੀ ਵੀ ਤਿਆਰ ਕਰਾਉਂਦੇ ਨੇ, ਪਰ ਜਿਹੜਾ ਹੈਗਾ ਨਾ ਮਿੱਠਾ ਸੋਡਾ ਪੈਂਦਾ ਤੇ ਨਾ ਹੀ ਕੋਈ ਇਸ ਤਰ੍ਹਾਂ ਦੀਆਂ ਹੋਰ ਚੀਜ਼ਾਂ ਪੈਂਦੀਆਂ ਨੇ ਤਾਂ ਕਿ ਗੁੜ ਦਾ ਟੇਸਟ ਜਿਹੜਾ ਹੈਗਾ ਉਹ ਨੈਚੁਰਲ ਰਹੇ, ਨਾ ਇਹਨਾਂ ਦੇ ਗੁੜ ਨੂੰ ਪਾ ਕੇ ਚਾਹ ਫਟਦੀ ਹੈ। ਸੋ ਦੋਸਤਾਂ ਨੂੰ ਗੁਜ਼ਾਰਿਸ਼ ਹੈ ਕਿ ਮੈਕਸੀਮਮ ਚੀਨੀ ਦਾ ਛੁਟਕਾਰਾ ਕਰਕੇ ਬਿਮਾਰੀਆਂ ਤੋਂ ਬਚਣ ਦੇ ਲਈ ਗੁੜ ਸ਼ੁਰੂ ਕਰੋ। ਘਰਾਂ 'ਚ ਗੁੜ ਰੱਖੋ ਤੇ ਗੁੜ ਖਾਓ, ਬੱਚਿਆਂ ਨੂੰ ਖਵਾਓ, ਸਿਹਤਮੰਦ ਰਹੋ, ਸਿਹਤਮੰਦ ਹੋਵੋ। ਸੋ ਇੱਕ ਵਾਰ ਫੇਰ ਸਰਦਾਰ ਜੀ ਗੁੜ ਦੇ ਆ ਮਾਲਕ ਨੇ, ਹੈਂ, ਮੇਰੇ ਵੱਡੇ ਭਰਾ ਨੇ, ਤੇ ਇਹਨਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਕਿ ਇਹਨਾਂ ਨੇ ਪਟਿਆਲਾ ਸਰਹੰਦ ਰੋਡ ਤੇ ਇਹ ਕਿੰਨੇ ਸਾਲਾਂ ਤੋਂ ਇਹ ਘੁਲਾੜੀ ਜਿਹੜੀ ਹੈਗੀ ਇਹਨਾਂ ਦੀ ਚੱਲਦੀ ਹੈ। ਸੋ ਇੱਥੇ ਤਰੋ ਤਾਜ਼ਾ ਸਾਹਮਣੇ ਬਣਵਾ ਕੇ ਤੁਸੀਂ ਬੈਠ ਕੇ ਆਪਦਾ ਗੁੜ ਖਾ ਸਕਦੇ ਹੋ, ਬਣਵਾ ਸਕਦੇ ਹੋ, ਖਰੀਦ ਸਕਦੇ ਹੋ। ਧੰਨਵਾਦ।